ਇੱਕ ਮਾੜੇ ਤੋਂ ਮਾੜੇ ਗੈਂਗਸਟਰ ਨੂੰ ਨਹੀਂ ਇਦਾਂ ਦਾ ਦੁਰਵਿਹਾਰ, ਮਾੜਾ ਵਿਹਾਰ ਕੀਤਾ ਜਾਂਦਾ ਜੋ ਮੇਰੇ ਨਾਲ ਕੀਤਾ।
ਕਹਿੰਦੇ ਨੇ ਕਿ ਤੁਹਾਡੀ ਦੁਕਾਨ ਖੁੱਲੀ ਸੀਗੀ, ਜਿਸ ਕਾਰਨ ਤੁਹਾਡੇ ਉੱਤੇ ਪਰਚਾ ਹੋਇਆ।
Kapil Sharma ਜੀ ਨੇ ਮੇਰੀ ਕੋਈ ਰੀਲ ਵਾਇਰਲ ਹੋਈ ਹੋਣੀ ਜੀ, ਉੱਥੇ ਦੇਖਿਆ ਹੋਣਾ 6 ਨੰਬਰ ਦੇ ਇਲਾਕੇ 'ਚ ਇੰਨੇ ਖਾਣ ਪੀਣ ਦੀਆਂ ਜਗ੍ਹਾ ਖੁੱਲ ਰਹੀਆਂ, ਮੈਨੂੰ ਕਿਉਂ ਟਾਰਗੇਟ ਕੀਤਾ?
ਜਲੰਧਰ ਦੇ ਇੱਕ ਪਰੌਠੇ ਵਾਲੇ ਨੂੰ ਕਾਮੇਡੀ ਦੇ ਬਾਦਸ਼ਾਹ ਦਾ Kapil Sharma ਨੂੰ ਪਰੌਂਠੇ ਖਵਾਣੇ ਮਹਿੰਗੇ ਪੈ ਗਏ। ਇਹ ਪਰੌਂਠੇ ਖਵਾਣੇ ਕਿਉਂ ਮਹਿੰਗੇ ਪਏ, ਕੀ ਕੁਝ ਹੋਇਆ, ਇਸ ਬਾਰੇ ਅਸੀਂ ਤੁਹਾਨੂੰ ਪ੍ਰੋਪਰ ਡਿਟੇਲ ਦੇ ਵਿੱਚ ਦੱਸਾਂਗੇ, ਕਿਉਂਕਿ ਜਿਸ ਵਿਅਕਤੀ ਨੇ Kapil Sharma ਨੂੰ ਪਰੌਂਠੇ ਖਵਾਏ ਨੇ ਉਸ ਦੇ ਉੱਤੇ FIR ਹੋਈ ਹੈ। ਹਾਲਾਂਕਿ ਬੇਲ ਮਿਲ ਗਈ ਹੈ, ਪਰ ਹਾਲੇ ਵੀ ਉਸ ਨੂੰ ਪੁਲਿਸ ਤੰਗ ਕਰਦੀ ਹੋਈ ਨਜ਼ਰ ਆ ਰਹੀ ਹੈ। ਜਿਸ ਜਗ੍ਹਾ ਦੇ ਉੱਤੇ ਪਰੌਂਠੇ ਦੀ ਰੇਹੜੀ ਲਗਾਉਂਦਾ ਸੀਗਾ, ਉਸ ਜਗ੍ਹਾ ਤੋਂ ਰੇਹੜੀ ਹਟਾ ਦਿੱਤੀ ਗਈ ਹੈ। ਇਸ ਵਕਤ ਉਹ ਵਿਅਕਤੀ ਬੇਰੋਜ਼ਗਾਰ ਹੈ। ਗੱਲਬਾਤ ਅਸੀਂ ਕਰਾਂਗੇ, ਕਿਉਂਕਿ ਇੱਕ ਵਿਅਕਤੀ ਜਦੋਂ ਮਸ਼ਹੂਰ ਹੁੰਦਾ ਹੈ ਉਸ ਦੇ ਕੋਲ ਬਥੇਰੇ ਲੋਕ ਆਉਂਦੇ ਨੇ, ਜਿਸ ਦੇ ਵਿੱਚੋਂ ਇੱਕ ਕਾਮੇਡੀ ਕਿੰਗ ਦਾ Kapil Sharma ਵੀ ਪਹੁੰਚੇ ਤੇ ਜਿਸ ਤੋਂ ਬਾਅਦ ਇਸ ਵਿਅਕਤੀ ਦੇ ਉੱਤੇ ਜਿਹੜਾ ਹੈ ਉਹ ਥਾਣਾ 6 ਦੀ ਜਿਹੜੀ ਹੈ ਪੁਲਿਸ ਵੱਲੋਂ ਪਰਚਾ ਜਿਹੜਾ ਹੈ ਉਹ ਦੇ ਦਿੱਤਾ ਗਿਆ। ਗੱਲਬਾਤ ਅਸੀਂ ਕਰਾਂਗੇ, ਕਿਉਂਕਿ ਕਾਫੀ ਦਿਨ ਤੋਂ ਇਹ ਤੰਗ ਚੱਲਦੇ ਹੋਏ ਨਜ਼ਰ ਆ ਰਹੇ ਨੇ। ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਪਰ ਕੁਝ ਇਹਨਾਂ ਦਾ ਹੀਲਾ ਨਹੀਂ ਹੋਇਆ। ਬਾਈ ਜੀ, ਨਵੇਂ ਸਾਲ ਤੋਂ ਕੁਝ ਦਿਨ ਪਹਿਲਾਂ ਤੁਹਾਡੇ ਕਾਰਟ ਦੇ ਉੱਤੇ Kapil Sharma ਆਉਂਦੇ ਨੇ, ਤੁਹਾਡੇ ਕੋਲ ਕਾਫੀ ਸਮਾਂ ਬਿਤਾਉਂਦੇ ਨੇ, ਪਰੌਂਠਾ ਖਾਂਦੇ ਨੇ, ਫੈਮਿਲੀ ਪੂਰੀ ਆਉਂਦੀ ਹੈ, ਤੁਸੀਂ ਫੋਟੋ ਪਾਉਂਦੇ ਹੋ, ਉਸ ਤੋਂ ਇਨਸਟੈਂਟ ਕੁਝ ਘੰਟਿਆਂ ਬਾਅਦ ਤੁਹਾਡੇ ਉੱਤੇ ਪਰਚਾ ਹੋ ਜਾਂਦਾ ਹੈ। ਮਾਮਲਾ ਕੀ ਹੈ ਪੂਰਾ?
ਕੁਛ ਨਹੀਂ ਜੀ, ਪਹਿਲੀ ਗੱਲ ਤਾਂ ਛੋਟੀ ਜੀ ਜਲੰਧਰ ਵਿੱਚ ਮਾਡਲ ਟਾਊਨ ਵਿੱਚ ਮੈਂ ਇੰਨੀ ਕੁ ਕਾਰਟ ਲਾਉਂਦਾ ਮਾਡਲ ਟਾਊਨ ਵਿੱਚ ਪਰੌਂਠਿਆਂ ਦੀ। ਰਾਤੀ 10:30 ਵਜੇ ਮੈਂ ਸਟਾਰਟ ਕਰਦਾ ਪਰੌਂਠੇ ਦੇਸੀ ਘਿਓ ਦੇ, ਮਾਰਨਿੰਗ 5 ਵਜੇ ਤੱਕ 5 ਟੈਂਪਰੇਚਰ ਵਿੱਚ ਪਰੌਂਠੇ ਲਾ ਰਿਹਾ। ਉਹ ਵੀ ਇਹਨਾਂ ਨੂੰ ਚੁੱਭ ਰਿਹਾ। ਮਿਹਨਤ ਕਰ ਰਹੇ ਹਾਂ, ਕੋਈ ਮਾੜਾ ਕੰਮ ਕਰ ਰਹੇ ਹਾਂ ਤੇ ਦੱਸੋ। ਜੇ ਕੋਈ ਮਾੜਾ ਕਰ ਰਹੇ, ਇੱਕ ਹੋਰ ਪਰਚਾ ਦਰਜ ਕਰ ਦੇਣ। ਮੈਨੂੰ ਤਾਂ ਪੰਜਾਬ ਸਰਕਾਰ ਨੇ ਤੇ ਆ SHO Ajaib ਨੇ ਮੈਨੂੰ ਨਵੇਂ ਸਾਲ ਦਾ ਗਿਫਟ ਦਿੱਤਾ ਹੈ ਤੇ ਕੇਸ ਪਾਇਆ ਮੇਰੇ ਤੇ। ਕੇਸ ਦੇ ਨਾਲ ਨਾਲ ਜਿਹੜੀ ਕੁੱਟਮਾਰ ਕੀਤੀ ਨਾ, ਬਹੁਤ ਗਲਤ ਕੰਮ ਕੀਤਾ ਜੀ, ਬਹੁਤ ਗਲਤ ਕੰਮ ਕੀਤਾ। ਅੱਜ ਮੇਰੇ ਨਾਲ ਕੀਤਾ, ਕੱਲ ਕਿਸੇ ਹੋਰ ਨਾਲ ਵੀ ਹੋ ਸਕਦਾ। ਅੱਜ ਚੌਥਾ ਪੰਜਵਾਂ ਦਿਨ ਹੋ ਗਿਆ, ਮੈਨੂੰ ਕੋਈ ਇਨਸਾਫ ਨਹੀਂ ਮਿਲਦਾ ਪਿਆ ਹਾਂਜੀ। ਤੇ ਬਹੁਤ ਮਾੜਾ ਤਸ਼ੱਦਦ ਕੀਤਾ ਅਜੈਬ ਸਿੰਘ ਨੇ ਮੇਰੇ ਨਾਲ, 6 ਨੰਬਰ ਤੇ SHO ਨੇ ਜਲੰਧਰ ਵਿੱਚ।
ਤੇ ਤੁਹਾਡੇ ਉੱਤੇ ਕਿਹੜਾ ਪਰਚਾ ਦਿੱਤਾ ਹੈ ਉਹਨਾਂ ਨੇ?
ਪਰਚਾ ਮੈਨੂੰ ਨਹੀਂ ਪਤਾ, ਮੇਰੇ ਹਿਸਾਬ ਨਾਲ 188 ਲਾਈ ਹੈ ਹਾਂਜੀ, ਬਾਕੀ ਮੈਨੂੰ ਹੋਰ ਪੂਰਾ ਨਹੀਂ, ਡਿਟੇਲ ਦਾ ਨਹੀਂ ਪਤਾ।
ਅੱਛਾ, ਕੁਝ ਕਿਉਂਕਿ ਜਲੰਧਰ ਦੇ ਵਿੱਚ ਨਵੇਂ ਕਮਿਸ਼ਨਰ ਆਏ, ਉਹਨਾਂ ਨੇ ਨਿਯਮਾਂ ਦੇ ਵਿੱਚ, ਟ੍ਰੈਫਿਕ ਨਿਯਮਾਂ ਦੇ ਵਿੱਚ ਜਿਹੜਾ ਹੈ ਉਹ ਬਦਲਾਅ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਇਹ ਨਿਯਮ ਵੀ ਲਿਆਂਦਾ ਕਿ 11 ਵਜੇ ਤੋਂ ਬਾਅਦ ਜਿਹੜਾ ਹੈਗਾ ਕਿਸੇ ਵੀ ਜਗ੍ਹਾ ਦੇ ਉੱਤੇ ਵੈਂਡਰ ਨਹੀਂ ਲੱਗ ਸਕਦੇ, ਕੋਈ ਦੁਕਾਨ ਨਹੀਂ ਖੁੱਲ੍ਹ ਸਕਦੀ। ਕਹਿੰਦੇ ਨੇ ਕਿ ਤੁਹਾਡੀ ਦੁਕਾਨ ਖੁੱਲ੍ਹੀ ਸੀਗੀ, ਜਿਸ ਕਾਰਨ ਤੁਹਾਡੇ ਉੱਤੇ ਪਰਚਾ ਹੋਇਆ। ਇਹ ਦੁਕਾਨ ਤੁਸੀਂ ਰੋਜ਼ ਖੋਲ੍ਹਦੇ ਸੀਗੇ ਜਾਂ ਫਿਰ ਉਸੇ ਦਿਨ ਹੀ ਤੁਹਾਡੇ ਉੱਤੇ ਜਿਹੜਾ ਐਕਸ਼ਨ ਹੋਇਆ?
ਗੁਰੂ ਮਹਾਰਾਜ ਦੀ ਕਿਰਪਾ ਨਾਲ ਰੋਜ਼ ਖੋਲ੍ਹੀ ਦੀ ਸੀ, 10:30 ਤੋਂ ਲੈ ਕੇ ਮਾਰਨਿੰਗ 5 ਵਜੇ ਤੱਕ। ਛੋਟੀ ਜਿਹੀ ਕਾਰਟ ਲਾਉਂਦਾ ਜੀ ਮੈਂ। ਹਾਂਜੀ, ਉਹਦੇ 'ਤੇ ਕਿਸੇ ਨੂੰ ਓਬਜੈਕਸ਼ਨ ਮੇਰੇ ਹਿਸਾਬ ਨਾਲ ਹੋਣਾ ਨਹੀਂ ਚਾਹੀਦਾ, ਕਿਉਂਕਿ ਦਿਨ ਵੇਲੇ ਟ੍ਰੈਫਿਕ ਦੀ ਸਮੱਸਿਆ ਹੁੰਦੀ, ਰਾਤ ਵੇਲੇ ਕੋਈ ਟ੍ਰੈਫਿਕ ਦੀ ਸਮੱਸਿਆ ਨਹੀਂ ਹੁੰਦੀ। ਨਾਲੇ ਬਿਲਕੁਲ ਛੋਟਾ ਜਿਹਾ ਮੈਂ ਸਿਸਟਮ ਲਾਇਆ ਹੋਇਆ, ਉਹ ਵੀ ਕਿਸੇ ਦੀ ਜਗ੍ਹਾ ਦੇ ਬਾਹਰ। ਹਾਂਜੀ, ਉਹਨਾਂ ਨੇ ਮੇਰੀ ਮਦਦ ਕੀਤੀ। ਮੈਂ ਕੋਈ ਟ੍ਰੈਫਿਕ ਦੀ ਸਮੱਸਿਆ ਨਹੀਂ ਹੋਣ ਦਿੰਦਾ ਜੀ। ਹਾਂਜੀ, ਇਹ ਪ੍ਰੋਬਲਮ ਤਾਂ ਇਹਨਾਂ ਨੂੰ ਇਹ ਹੋਈ ਹੈ, ਇਹਨਾਂ ਨੂੰ ਸਗੋਂ ਮੈਨੂੰ ਸਨਮਾਨਿਤ ਕਰਨਾ ਚਾਹੀਦਾ ਸੀ ਕਿ ਤੂੰ ਜਲੰਧਰ ਦੇ ਵਿੱਚ ਇੰਨਾ ਵੱਡਾ ਸਟਾਰ ਤੇਰੇ ਕੋਲ ਆ ਰਿਹਾ ਇੱਕ ਛੋਟੇ ਜਿਹੇ ਪਰੌਂਠੇ ਖਾਣ, ਅਤੇ DC ਸਾਹਿਬ ਨੂੰ ਚਾਹੀਦਾ ਸੀ ਕਿ ਮੈਨੂੰ ਬੁਲਾ ਕੇ, ਹਾਂਜੀ, ਸਨਮਾਨਿਤ ਕਰਨਾ ਚਾਹੀਦਾ ਸੀ ਉਹਨਾਂ ਨੂੰ ਕਿ ਭਾਈ ਤੂੰ ਸਾਡੇ ਜਲੰਧਰ ਦਾ ਨਾਮ ਰੋਸ਼ਨ ਕੀਤਾ ਕਿ ਇੰਨਾ ਵੱਡਾ ਸਟਾਰ Kapil Sharma ਜੀ ਤੁਹਾਡੇ ਕੋਲ ਆਏ ਨੇ, ਕਮੇਡੀਅਨ, ਜਿਹੜਾ ਪੂਰੇ ਪੰਜਾਬ ਨੂੰ ਨਹੀਂ ਪੂਰੇ ਇੰਡੀਆ ਨੂੰ ਖੁਸ਼ ਕਰਨ ਲਈ ਬੜਾ ਬੜਾ ਕੁਛ ਕਰਦਾ ਉਹ ਇਨਸਾਨ। ਉਹ ਮੇਰੇ ਕੋਲ ਚੱਲ ਕੇ ਆਏ ਹੋਣ ਅਤੇ ਇਹਨਾਂ ਨੇ ਅਗਲੇ ਦਿਨ ਹੀ ਮੇਰੇ 'ਤੇ ਪਰਚਾ ਕੀਤਾ ਹੋਵੇ, ਬਹੁਤ ਮਾੜੀ ਗੱਲ ਹੈ। ਪਰਚੇ ਕਰਨ ਤੋਂ ਬਾਅਦ ਜਿਹੜੀ ਕੁੱਟਮਾਰ ਹੋਈ ਨਾ, ਕੁੱਟਮਾਰ ਤੋਂ ਬਾਅਦ ਜਿਹੜਾ ਤਸ਼ੱਦਦ ਹੋਇਆ, ਬਹੁਤ ਮਾੜਾ ਕੰਮ ਕੀਤਾ ਜੀ। ਤੁਸੀਂ ਕੈਮਰਿਆਂ ਦੀ ਫੁਟੇਜ ਕਢਾ ਸਕਦੇ ਹੋ ਜਿੱਥੇ ਮੈਂ ਅੱਡਾ ਲਾ ਰਿਹਾ ਸੀ ਜੀ। ਇੱਕ ਮਾੜੇ ਤੋਂ ਮਾੜੇ ਗੈਂਗਸਟਰ ਨੂੰ ਨਹੀਂ ਇੱਦਾਂ ਦਾ ਦੁਰਵਿਹਾਰ, ਮਾੜਾ ਵਿਹਾਰ ਕੀਤਾ ਜਾਂਦਾ ਜੋ ਮੇਰੇ ਨਾਲ ਕੀਤਾ ਗਿਆ ਜੀ।
ਅੱਛਾ, ਇਹ ਕੁੱਟਮਾਰ ਕਿਸ ਨੇ ਕੀਤੀ ਤੁਹਾਡੇ ਨਾਲ?
ਅਜੈਬ ਸਿੰਘ ਤੇ ਉਹਨਾਂ ਦੇ ਨਾਲ ਸਾਥੀ ਸੀਗੇ 20 ਕੁ।
ਅੱਛਾ, ਤੁਸੀਂ ਇਸ ਦੀ ਸ਼ਿਕਾਇਤ ਦਿੱਤੀ ਸੀਗੀ ਪੁਲਿਸ ਕਮਿਸ਼ਨਰ ਨੂੰ ਜਾਂ ਕਿਸੇ ਨੂੰ?
ਮੈਂ ਕਿਸੇ ਨੂੰ ਕੋਈ ਸ਼ਿਕਾਇਤ, ਮੈਂ ਵਰਬਲੀ ਉਹਨਾਂ ਨੂੰ ਕਮਿਸ਼ਨਰ ਸਾਹਿਬ 'ਤੇ ਪੇਸ਼ ਹੋਇਆ ਸੀਗਾ ਅਤੇ ਕਮਿਸ਼ਨਰ ਸਾਹਿਬ ਤੋਂ ਬਾਅਦ ਮੈਨੂੰ DCP Virk ਸਾਹਿਬ ਮਿਲੇ ਨੇ, ਉਹਨਾਂ ਨੂੰ ਵੀ ਮੈਂ ਰਿਟਨ ਸ਼ਿਕਾਇਤ ਦਿੱਤੀ ਜੀ। ਹਜੇ ਤੱਕ ਕੋਈ 4 ਦਿਨ ਹੋ ਗਏ, ਕੋਈ ਹੱਥ ਪੱਲਾ ਨਹੀਂ ਕੁਛ ਫੜਾ ਰਹੇ।
ਅੱਛਾ, ਮਤਲਬ ਕਿਸੇ ਤਰੀਕੇ ਦੀ ਕੋਈ ਕਾਰਵਾਈ ਨਹੀਂ ਹੁੰਦੀ ਪਈ ਹੈ।
ਨਹੀਂ।
ਅੱਛਾ, ਇੱਕ ਮੈਨੂੰ ਗੱਲ ਇਹ ਜ਼ਰੂਰ ਦੱਸੋ ਕਿ Kapil Sharma ਤੁਹਾਡੇ ਕੋਲ ਕਿਵੇਂ ਪਹੁੰਚੇ?
Kapil Sharma ਜੀ ਨੇ ਮੇਰੀ ਕੋਈ ਰੀਲ ਵਾਇਰਲ ਹੋਈ ਹੋਣੀ ਜੀ, ਉੱਥੇ ਦੇਖਿਆ ਹੋਣਾ, ਪਰੌਂਠੇ ਦੀ ਰੀਲ ਦੇਖੀ ਹੋਣੀ ਬਹੁਤ ਹੈ ਜੀ। ਉਹ ਦੇਖ ਕੇ ਬੰਬੇ 'ਚ ਸਪੈਸ਼ਲ ਉਹਨਾਂ ਨੇ ਆਪਣੀ ਵਾਈਫ ਮੈਡਮ ਗਿੰਨੀ ਮੈਮ ਉਹਨਾਂ ਨੂੰ ਕਿਹਾ ਕਿ ਜਲੰਧਰ ਜਾ ਕੇ ਉਹਨਾਂ ਦੇ ਸਰਦਾਰ ਜੀ ਦੇ ਹਾਰਟ ਅਟੈਕ ਪਰੌਂਠੇ ਮੈਂ ਜ਼ਰੂਰ ਖਾਣੇ, ਕਿਉਂਕਿ ਉਹਦੇ 'ਚ ਮੈਂ ਦੇਸੀ ਘਿਓ ਵੀਡੀਓ ਰੀਲ ਵਿੱਚ ਜ਼ਿਆਦਾ ਪਾਉਂਦਾ ਜੀ। ਅਤੇ ਤਾਂ ਮੈਨੂੰ ਉਹਨਾਂ ਨੇ ਨਾਮ ਲੋਕਾਂ ਨੇ ਕਮੈਂਟਸ ਕੀਤੇ ਹੋਏ ਸੀ, ਰਾਤੀ ਜ਼ਿਆਦਾ ਦੇਸੀ ਘਿਓ ਪਾਉਣ ਨਾਲ ਹਾਰਟ ਅਟੈਕ ਆ ਜਾਂਦਾ। ਅਤੇ ਤਾਂ ਹਾਰਟ ਅਟੈਕ ਦੇ ਨਾਮ 'ਤੇ ਉਹਨਾਂ ਨੇ ਕਿਹਾ ਕਿ ਉਹਨਾਂ ਸਰਦਾਰ ਜੀ ਕੋਲ ਮੈਂ ਜਾਣਾ ਹਾਰਟ ਅਟੈਕ ਵਾਲੇ ਵੀਰ ਦਵਿੰਦਰ ਸਿੰਘ।
ਉਸ ਤੋਂ ਬਾਅਦ ਉਹ ਤੁਹਾਡੇ ਕੋਲ ਆਏ, ਉਹਨਾਂ ਨੇ ਕਿੰਨਾ ਸਮਾਂ ਤੁਹਾਡੇ ਨਾਲ ਬਤੀਤ ਕੀਤਾ?
ਤਕਰੀਬਨ ਡੇਢ ਘੰਟਾ ਜੀ, ਨੀਅਰ ਅਬਾਊਟ। ਉਹ ਮੇਰੇ ਕੋਲ 1:15 ਵਜੇ, 1:30 ਵਜੇ ਦੇ ਕਰੀਬ ਆਏ ਤੇ 3 ਕੁ ਵਜੇ ਗਏ। 3:15 ਵਜੇ ਮੈਂ ਘਰੇ ਆ ਗਿਆ। ਉਸ ਦਿਨ ਮੇਰੇ ਘਰੇ ਪ੍ਰਭਾਤ ਫੇਰੀ ਸੀ ਜੀ।
ਅੱਛਾ, ਇੱਕ ਤੁਸੀਂ ਜਿਵੇਂ ਦੱਸ ਰਹੇ ਹੋ ਕਿ Kapil Sharma ਤੁਹਾਡੇ ਕੋਲ ਕਾਫੀ ਸਮਾਂ ਆਏ, ਤੁਸੀਂ ਉਸ ਤੋਂ ਬਾਅਦ ਫੋਟੋ ਕਿੰਨੇ ਵਜੇ ਤੁਸੀਂ ਅਪਲੋਡ ਕੀਤੀ ਤੇ ਤੁਹਾਡੇ ਉੱਤੇ ਪਰਚਾ ਕਿੰਨੇ ਵਜੇ ਹੋਇਆ?
ਤਕਰੀਬਨ ਘੰਟੇ ਕੁ ਬਾਅਦ ਜੀ।
ਤੁਸੀਂ ਫੋਟੋ ਅਪਲੋਡ ਕੀਤੀ ਤੇ ਉਸੇ ਸਮੇਂ ਪਰਚਾ ਹੋ ਗਿਆ?
ਹਾਂਜੀ। ਪਰਚਾ ਜੀ ਨੈਕਸਟ ਡੇ ਜਦੋਂ ਮੈਂ ਆਪਣਾ ਅੱਡਾ ਲਾਉਣ ਗਿਆ ਜੀ, 10:30, 11 ਵਜੇ ਅੱਡਾ ਪ੍ਰਭਾਤ ਫੇਰੀ ਕਰਕੇ ਜੀ, ਅਗਲੇ ਦਿਨ ਨਾ ਤਿਆਰੀਆਂ ਥੋੜ੍ਹੀਆਂ ਲੇਟ ਕੀਤੀਆਂ ਕੰਮ ਦੀਆਂ ਤੇ 11 ਕੁ ਵਜੇ ਅੱਡਾ ਲਾਇਆ ਜੀ। ਘੰਟੇ ਡੇਢ ਬਾਅਦ ਮੇਰੇ 'ਤੇ ਪਰਚਾ ਦਰਜ ਕਰ ਦਿੱਤਾ ਜਾਂਦਾ, ਨਾਲ ਕੁੱਟਮਾਰ ਹੁੰਦੀ ਹੈ ਜੀ। ਇਹ ਜਲੰਧਰ ਸ਼ਹਿਰ ਦੇ ਵਿੱਚ, ਪੰਜਾਬ ਦੇ ਵਿੱਚ, ਹਾਂਜੀ, ਇਹ 6 ਨੰਬਰ ਦੇ ਇਲਾਕੇ 'ਚ ਇੰਨੇ ਖਾਣ ਪੀਣ ਦੀਆਂ ਜਗ੍ਹਾ ਖੁੱਲ੍ਹ ਰਹੀਆਂ, ਮੈਨੂੰ ਕਿਉਂ ਟਾਰਗੇਟ ਕੀਤਾ ਗਿਆ? ਤੁਹਾਨੂੰ ਸਾਰਿਆਂ ਨੂੰ ਪਤਾ ਜੀ ਖੁੱਲ੍ਹਦਾ ਖਾਣ ਪੀਣ। ਜੇ ਕੋਈ ਖਾਣ ਪੀਣ ਦਾ ਮੈਂ ਚੀਜ਼ ਵੇਚ ਰਿਹਾ, ਪਰੌਂਠੇ ਵੇਚ ਰਿਹਾ, ਮਾੜਾ ਕੰਮ ਕਰ ਰਿਹਾ ਜੀ? ਤੁਸੀਂ ਆਪ ਦੱਸ ਦਿਓ ਜੇ ਮਾੜਾ ਕੰਮ ਹੈ। ਸਾਰਿਆਂ ਨੂੰ ਪਤਾ ਹੈ ਜਲੰਧਰ 'ਚ ਕਿੰਨੀ ਥਾਵਾਂ ਖੁੱਲ੍ਹਦੀਆਂ ਖਾਣ ਪੀਣ ਵਾਲੀਆਂ। ਜੇ ਨਾ ਵੀ ਕੋਈ ਖੁੱਲ੍ਹਦੀ ਹੋਵੇ ਜੀ, ਜੇ ਮੈਂ ਪਰੌਂਠੇ ਵੇਚ ਰਿਹਾ, ਕੋਈ ਮਾੜਾ ਕੰਮ ਕਰ ਰਿਹਾ? ਕੋਈ ਦਾਰੂ ਪਿਲਾ ਰਿਹਾ, ਮਾੜਾ ਕੰਮ ਕਰ ਰਿਹਾ ਜੀ? ਕਿੰਨੇ ਕਿੰਨੇ ਮਾੜੇ ਕੰਮ ਹੋ ਰਹੇ ਜਲੰਧਰ ਸ਼ਹਿਰ ਵਿੱਚ, ਹਾਂਜੀ, ਪੰਜਾਬ ਵਿੱਚ ਕਿੰਨੇ ਕਿੰਨੇ ਮਾੜੇ ਕੰਮ ਹੋ ਰਹੇ। 6 ਨੰਬਰ ਦੇ ਇਲਾਕੇ, ਅਜੈਬ ਦੇ ਇਲਾਕੇ 'ਚ ਕਿੰਨੇ ਮਾੜੇ ਕੰਮ ਹੋ ਰਹੇ। ਆਪਾਂ ਪੰਜਾਬ ਨਾਲ ਲਾਈਏ, ਜਲੰਧਰ ਸ਼ਹਿਰ ਨਾਲ ਲਾਈਏ, ਇਕੱਲੇ ਅਜੈਬ ਸਿੰਘ ਦੇ ਇਲਾਕੇ 'ਚ ਕਿੰਨੇ ਮਾੜੇ ਕੰਮ ਹੋ ਰਹੇ। ਇਲੀਗਲ ਦਾਰੂ ਨਹੀਂ ਵਿਕ ਰਹੀ, ਮਾੜੇ ਕੰਮ ਨਹੀਂ ਹੋ ਰਹੇ, ਬੜਾ ਕੁਛ ਹੈ ਜੀ। ਸਭ ਨੂੰ ਸਭ ਪਤਾ ਹੈ। ਅੱਜ ਚੌਥਾ ਦਿਨ ਹੋ ਗਿਆ, ਕਿਸੇ ਨੇ ਇਹ ਨਹੀਂ ਕਿਹਾ ਕਿ ਇਸ ਮੁੰਡੇ ਨੇ ਬਹੁਤ ਵੱਡਾ ਸਟੈਪ ਚੱਕਿਆ। ਔਰ ਵਾਕਈ 6 ਨੰਬਰ ਤੇ SHO ਨੇ ਅੱਜ ਤੱਕ, ਹਾਂਜੀ, ਮਾੜੇ ਹੱਥਾਂ ਨੂੰ, ਮਾੜੇ ਕੰਮਾਂ ਨੂੰ ਹੱਥ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਇੱਕ ਜਿਹੜਾ ਪਰੌਂਠੇ ਵੇਚ ਰਿਹਾ, ਉਹਨਾਂ ਨੂੰ ਤੁਸੀਂ ਤਸ਼ੱਦਦ ਕਰਕੇ ਮਾਰ ਕੁੱਟ ਸਕਦੇ ਹੋ। ਹਾਂਜੀ, ਜਿਹੜੇ ਮਾੜੇ ਕੰਮ ਕਰ ਰਹੇ ਨੇ, ਚਿੱਟਾ ਵੇਚ ਰਹੇ ਨੇ, ਹਾਂਜੀ, ਜੂਆ ਖੇਲ ਰਹੇ, ਹਾਂਜੀ, ਜੂਆ ਖਿਲਾ ਰਹੇ ਨੇ, ਸੱਟਾ ਖਿਲਾ ਰਹੇ ਨੇ, ਉਹਨਾਂ ਨੂੰ ਤੁਸੀਂ ਨੱਥ ਨਹੀਂ ਪਾ ਸਕਦੇ। ਮਸਾਜ ਸੈਂਟਰ ਖੋਲ੍ਹੇ ਹੋਏ ਨੇ, ਤੁਹਾਡੇ ਥਾਣੇ ਦੇ ਸਾਹਮਣੇ ਵੀ ਖੋਲ੍ਹੇ ਹੋਏ ਹੈ, ਉੱਥੇ ਤੁਹਾਨੂੰ ਮਹੀਨੇ ਆਈ ਜਾਂਦੇ ਨੇ, ਉਹ ਸਹੀ ਹੈ। ਹੈਂ, ਮੇਰੇ ਕੋਲ ਵੀ ਤਕਰੀਬਨ ਹਫਤੇ ਦੇ ਵਿੱਚ 4 ਦਿਨ, 5 ਦਿਨ ਪੁਲਿਸ ਅਫਸਰ ਪਰੌਂਠੇ ਲੈ ਕੇ ਜਾਂਦੇ ਸੀ 6 ਨੰਬਰ ਤੇ, ਹਾਂਜੀ, ਤੇ ਮੈਂ ਨਹੀਂ ਅੱਜ ਤੱਕ ਕਿਸੇ ਨੂੰ ਨਾ ਕੀਤੀ, ਪਰ ਫਿਰ ਵੀ ਮੇਰੇ ਨਾਲ ਤਸ਼ੱਦਦ ਕੀਤਾ ਜਾਂਦਾ ਜੀ।
ਅੱਛਾ, ਇੱਕ ਮੇਰਾ ਇਹੀ ਪ੍ਰਸ਼ਨ ਹੋਣ ਲੱਗਾ ਸੀ ਤੁਹਾਡੇ ਨਾਲ ਕਿ ਤੁਸੀਂ ਪਹਿਲਾਂ ਕਾਫੀ ਲੰਬੇ ਸਮੇਂ ਤੋਂ ਪਰੌਂਠੇ ਲਗਾਉਂਦੇ ਰਹੇ, ਐਜ਼ ਇੱਦਾਂ ਹੀ ਲਗਾਉਂਦੇ ਸੀਗੇ, ਉਦੋਂ ਤੁਹਾਡੇ ਕੋਲ ਪੁਲਿਸ ਆਈ ਸੀਗੀ ਕੋਈ?
ਨਹੀਂ, ਮੇਰੇ ਕੋਲ ਨਹੀਂ। ਇੱਕ ਦੋ ਵਾਰੀ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਪਰੌਂਠੇ ਲਾ ਰਹੇ ਹੋ, ਪਰਮਿਸ਼ਨ ਹੈ ਤੁਹਾਡੇ ਕੋਲ? ਮੈਂ ਕਿਹਾ ਹਾਂਜੀ, ਮੈਂ DC ਸਾਹਿਬ ਕੋਲ ਪੇਸ਼ ਹੋ ਗਿਆ ਸੀਗਾ। DC ਸਾਹਿਬ ਨੇ ਮੈਨੂੰ ਵਰਬਲੀ ਕਹਿ ਦਿੱਤਾ ਸੀਗਾ, ਮੈਂ ਫਿਰ ਵੀ ਕਹਿ ਰਿਹਾ, ਵਰਬਲੀ ਮੈਨੂੰ ਉਹਨਾਂ ਨੇ ਕਿਹਾ। ਮੈਂ ਉਹਨਾਂ ਤੋਂ, DC ਸਾਹਿਬ ਸ਼ਹਿਰ ਦੇ ਮਾਲਕ ਹੁੰਦਾ, ਮੈਂ ਉਹਨਾਂ ਨੂੰ ਪੁੱਛਿਆ ਜੀ ਮੈਂ ਪਰੌਂਠੇ ਲਾ ਰਿਹਾ, ਮੇਰੇ 'ਤੇ ਕੋਈ ਕੇਸ ਨਾ ਦਰਜ ਹੋਵੇ। ਕਹਿੰਦੇ ਬੇਫਿਕਰ ਹੋ ਕੇ ਬੇਟੇ ਲਾਓ ਤੁਸੀਂ। ਉਸ ਚੀਜ਼ ਦੀ ਜੇ ਡੀਸੀ ਸਾਹਿਬ ਅੱਜ ਨਾ ਕਰਦੇ, ਬੰਦਾ ਮੇਰੇ ਕੋਲ ਨਹੀਂ ਆਇਆ, ਹਾਂਜੀ, ਤੁਸੀਂ ਉਸ ਚੀਜ਼ ਦੀ ਫੁਟੇਜ ਘਟਾ ਸਕਦੇ ਹੋ। ਡੀਸੀ ਸਾਹਿਬ ਨੇ ਮੈਨੂੰ ਇੰਨੇ ਪਿਆਰ ਨਾਲ ਕਿਹਾ, ਇੰਨੇ ਮਤਲਬ ਹਾਂਜੀ ਬਹੁਤ ਰਿਸਪੈਕਟ ਕੀਤੀ ਉਹਨਾਂ ਨੇ, ਕਹਿੰਦੇ ਬੇਫਿਕਰ ਹੋ ਕੇ ਲਾਓ, ਤੁਹਾਡੇ ਨਾਲ ਕੁਛ ਨਹੀਂ ਹੁੰਦਾ, ਮੈਂ ਕਮਿਸ਼ਨਰ ਸਾਹਿਬ ਨੂੰ ਕਹਿ ਦਾਂਗਾ ਤੁਹਾਡੇ, ਹਾਂਜੀ, ਪਰੌਂਠੇ ਲਾ।
ਅੱਛਾ, ਮਤਲਬ ਫਿਰ ਵੀ ਤੁਹਾਡੇ ਨਾਲ ਤਸ਼ੱਦਦ ਹੋਈ ਹੈ।
ਹਾਂਜੀ, ਸ਼ਨੀਵਾਰ।
ਅੱਛਾ, ਇਸ ਵਕਤ ਮਨ ਦੇ ਵਿੱਚ ਮੈਂ ਤੁਹਾਨੂੰ ਦੇਖ ਰਿਹਾ ਤੁਹਾਡੇ ਕਾਫੀ ਡਰ ਹੈਗਾ ਹੈ।
ਡਰ ਤਾਂ ਹੁੰਦਾ ਜੀ, ਜਦੋਂ ਇੰਨੀ ਵੱਡੀ ਆਵਾਜ਼ ਚੱਕਣੀ, ਅੱਜ ਤੱਕ ਪੰਜਾਬ ਦੇ ਵਿੱਚ ਜਲੰਧਰ ਵਿੱਚ ਇਹ ਕਿਸੇ ਨੇ ਕਿਹਾ ਸੱਟੇਬਾਜ਼ੀ ਦੇ ਖਿਲਾਫ, ਜੂਏ ਦੇ ਖਿਲਾਫ, ਮਸਾਜ ਸੈਂਟਰਾਂ ਦੇ ਖਿਲਾਫ? ਜਦੋਂ ਇੰਨੇ ਵੱਡੇ ਅਫਸਰ ਨਾਲ ਪੰਗਾ ਲੈਣਾ, ਇੰਨੇ ਇੰਨੇ ਵੱਡੇ ਜਿਹੜਾ ਮਾੜਾ ਕੰਮ ਕਰ ਰਹੇ ਦੋ ਨੰਬਰ ਦੇ, ਉਹਨਾਂ ਨਾਲ ਪੰਗਾ ਲੈਣਾ, ਡਰ ਤਾਂ ਹੁੰਦਾ ਹੀ ਹੈ ਜੀ। ਅੱਜ 4 ਦਿਨ ਹੋ ਗਏ ਮੇਰੇ ਨਾਲ ਨਹੀਂ ਕੋਈ ਖਲੋ ਰਿਹਾ ਜਾਂ ਮੈਨੂੰ ਕਿਸੇ ਨੇ ਅੱਜ ਤੱਕ ਨਹੀਂ ਕਿਹਾ ਕਿ ਤੂੰ ਮਾੜੇ ਕੰਮ ਲਈ ਸਟੈਂਡ ਲਿੱਤਾ, ਅਸੀਂ ਤੇਰੇ ਨਾਲ ਖੜ੍ਹੇ ਹਾਂ। ਹਾਂਜੀ, ਕੋਈ ਕਹਿ ਰਿਹਾ ਜੀ? ਮੈਂ ਤਾਂ ਸਿਰਫ ਮੈਨੂੰ ਇੱਕੋ ਲਾਸਟ, ਪਹਿਲਾਂ ਤਾਂ ਮੇਰਾ ਬਾਬਾ ਦੀਪ ਸਿੰਘ 'ਤੇ, ਹਾਂਜੀ, ਜਿਹਨੂੰ ਮੈਂ ਮੰਨਦਾ, ਮੈਨੂੰ ਉਹਦੀ ਕਿਰਪਾ ਹੈ ਮੇਰੇ 'ਤੇ, ਅਤੇ ਮੈਨੂੰ ਦੂਜਾ ਦੁਨਿਆਵੀ ਤੌਰ 'ਤੇ ਮੈਂ ਮੀਡੀਆ ਅੱਗੇ ਆ ਕੇ ਆਪਣੀ ਗੱਲ ਤਾਂ ਰੱਖਦਾ, ਮੈਨੂੰ ਪਤਾ ਮੀਡੀਆ ਮੈਨੂੰ ਇਨਸਾਫ ਦਵਾ ਸਕਦਾ।
ਹੋਰ ਕਹਿ ਰਹੇ ਸੀਗੇ ਕਿ ਪੰਜਾਬ ਦੇ ਵਿੱਚੋਂ ਕਈ ਨੌਜਵਾਨ ਬਾਹਰ ਜਾ ਰਹੇ ਨੇ ਤੇ ਮੈਂ ਮਿਹਨਤ ਕਰ ਰਿਹਾ, ਫਿਰ ਵੀ ਮੇਰੇ ਨਾਲ ਅਜਿਹਾ ਹੋ ਰਿਹਾ।
ਹਾਂਜੀ, ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ, ਪੰਜਾਬ ਦੇ ਕਈ ਨੌਜਵਾਨ ਬਾਹਰ ਜਾ ਰਹੇ ਨੇ ਜੀ, ਅਤੇ ਮੇਰਾ ਵੀ ਮੇਰੇ ਘਰਦਿਆਂ ਨੇ ਕਿਹਾ ਸੀ ਬਾਹਰ ਚੱਲ ਜਾ ਪੁੱਤ, ਮੈਂ ਕਿਹਾ ਨਹੀਂ, ਮੈਂ ਇੱਥੇ ਡਟ ਕੇ ਮਿਹਨਤ ਕਰਾਂਗਾ। ਰਾਤ ਮੈਂ ਪਰੌਂਠਿਆਂ ਦਾ ਅੱਡਾ ਲਾ ਲਿਆ ਸੋਚ ਕੇ ਜੀ, ਪਰ ਉਹਨਾਂ 'ਤੇ ਕਾਰਵਾਈ ਕੋਈ ਨਹੀਂ ਹੁੰਦੀ। ਜਿਹੜੇ ਬੱਚੇ ਨਸ਼ਾ ਕਰਦੇ, ਨਸ਼ਾ ਵੇਚਦੇ, ਹਾਂਜੀ, ਉਹਨਾਂ 'ਤੇ ਕਿਉਂ ਨਹੀਂ ਕਾਰਵਾਈਆਂ ਹੁੰਦੀਆਂ ਜੀ? ਮੇਰੇ ਨਾਲ ਹੀ ਧੱਕਾ ਕਿਉਂ, ਮੇਰੇ 'ਤੇ ਕਿਉਂ ਟਾਰਗੇਟ ਕੀਤਾ ਜਾ ਰਿਹਾ? ਵੱਡੀ ਵੱਡੀ ਕੰਪਨੀਆਂ, ਮੈਂ ਨਵੇਂ ਸਾਲ ਦਾ ਦਿਨ ਗੁਰਦੁਆਰਾ ਸਾਹਿਬ ਮਾਡਲ ਟਾਊਨ ਵਿੱਚ 1 ਘੰਟਾ ਰਿਹਾ ਜੀ, ਉਸ ਤੋਂ ਬਾਅਦ 1:15 ਵਜੇ ਮੈਂ ਮਾਡਲ ਟਾਊਨ ਤੋਂ ਲੰਘਿਆ। ਮਾਡਲ ਟਾਊਨ ਦੀ 2-3 ਥਾਵਾਂ ਫਿਰ ਵੀ ਮੇਰੇ ਕੇਸ ਪੈਣ ਤੋਂ ਬਾਅਦ ਵੀ ਖੁੱਲ੍ਹੀਆਂ ਸੀ ਜੀ। ਕਿ ਮੈਨੂੰ ਕਿਉਂ ਧੱਕਾ ਜੀ?
ਠੀਕ ਹੈ ਬਾਈ, ਸ਼ੁਕਰੀਆ ਤੁਸੀਂ ਸਮਾਂ ਦਿੱਤਾ ਸਾਨੂੰ। ਤਾਂ ਬਿਲਕੁਲ ਕਾਫੀ ਡਰ ਵੀ ਹੈ ਇਹਨਾਂ ਨੂੰ, ਕਿਉਂਕਿ ਜਲੰਧਰ 6 ਨੰਬਰ।
ਮੈਨੂੰ ਖਤਰਾ ਹੈ ਜੀ,
ਅੱਛਾ, ਤੁਸੀਂ ਕਹਿ ਰਹੇ ਹੋ ਖਤਰਾ ਹੈ ਤੁਹਾਨੂੰ?
ਮੈਨੂੰ ਖਤਰਾ ਵੀ ਬਹੁਤ ਹੈ ਜੀ। ਓਬਵੀਅਸਲੀ ਜਦੋਂ ਆਪਾਂ ਇੰਨੇ ਵੱਡੇ ਅਫਸਰ ਨਾਲ, ਹਾਂਜੀ, ਖਤਰਾ ਹੈ ਮੈਨੂੰ ਬਹੁਤ।
ਡਰ ਹੈ ਤੁਹਾਨੂੰ, ਮਤਲਬ ਕਿ ਕੁਝ ਵੀ ਹੋ ਸਕਦਾ ਹੈ। ਬਿਲਕੁਲ Kapil Sharma ਇਹਨਾਂ ਦੇ ਦੁਕਾਨ ਦੇ ਉੱਤੇ ਪਹੁੰਚੇ, ਪਰੌਂਠੇ ਖਾਏ, ਕਿਉਂਕਿ ਜਲੰਧਰ ਦੇ ਮਾਡਲ ਟਾਊਨ ਇਲਾਕੇ ਦੇ ਵਿੱਚ ਇਹ ਇੱਕ ਛੋਟੀ ਜਿਹੀ ਕਾਰਟ ਲਗਾਉਂਦੇ ਨੇ, ਜਿਸ ਦੇ ਵਿੱਚ ਇਹਨਾਂ ਵੱਲੋਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਵੀ ਕੀਤਾ ਜਾਂਦਾ ਹੈ, ਜੋ ਕਿ ਸੋਸ਼ਲ ਮੀਡੀਆ ਉੱਤੇ ਖੂਬ ਵਾਇਰਲ ਹੋਈ, ਜਿਸ ਨੂੰ ਦੇਖ ਕੇ Kapil Sharma ਇਹਨਾਂ ਦੇ ਦਰਵਾਜ਼ੇ ਦੇ ਉੱਤੇ ਆਏ, ਇਹਨਾਂ ਕੋਲ ਪਰੌਂਠੇ ਖਾਣ ਆਏ, ਜਿਸ ਤੋਂ ਬਾਅਦ ਇਹਨਾਂ ਨੇ ਫੋਟੋ ਅਪਲੋਡ ਕੀਤੀ ਤੇ ਉਸ ਤੋਂ ਬਾਅਦ ਇਹ ਸਾਰਾ ਸਿਆਪਾ ਹੋਇਆ। ਇੱਕ ਵਾਰ ਹੋਰ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਛਾ ਬਾਈ, ਤੁਸੀਂ ਇੱਕ ਗੱਲ ਇਹ ਵੀ ਕਹਿ ਰਹੇ ਸੀਗੇ ਕਿ ਸ਼ਾਇਦ ਜੈਲਸੀ ਵੀ ਹੋ ਸਕਦੀ ਹੈ, ਜਿਸ ਕਾਰਨ ਮੇਰੇ ਉੱਤੇ ਅਜਿਹਾ ਹੋਇਆ।
ਹਾਂਜੀ।
ਇਹ ਗੱਲ ਤੁਸੀਂ ਕਹਿ
ਤੁਸੀਂ ਸ਼ਾਇਦ ਇੱਕ ਹੋਰ ਗੱਲ ਮੈਂ ਤੁਹਾਨੂੰ ਮੇਨ ਦੱਸਦਾ ਜੀ। ਪਿੱਛੇ ਜਿਹਾ ਅੱਜ ਤੋਂ ਤਕਰੀਬਨ 3, 4, 5 ਸਾਲ ਪਹਿਲੇ ਇੱਕ ਮਾਤਾ ਜੀ ਸੀਗੇ, ਨਕੋਦਰ ਚੌਂਕ ਕੇ ਕਿੱਥੇ ਪਰੌਂਠੇ ਲਾਉਂਦੇ ਹੁੰਦੇ ਸੀ, ਬੜੀ ਪੁਰਾਣੀ ਗੱਲ ਹੈ ਜੀ। ਤੇ ਉੱਥੇ ਉਹ ਪਰੌਂਠੇ ਲਾਉਂਦੇ ਸੀ ਜੀ, ਤੇ ਉਹਨਾਂ ਨੂੰ ਸੀਐਮ ਸਾਹਿਬ ਨੇ, ਇਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਸੀਗੇ ਉਦੋਂ ਸੀਐਮ।
ਫਗਵਾੜਾ ਦੇ ਵਿੱਚ ਲਗਾਉਂਦੇ।
ਹਾਂਜੀ, ਸੀਐਮ ਸੀਗੇ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਸਪੈਸ਼ਲ ਉਹਨਾਂ ਨੂੰ ਵੀਡੀਓ ਕਾਲ ਕਰਕੇ, ਹਾਂਜੀ, ਬਹੁਤ ਮਤਲਬ ਪਿਆਰ ਕੀਤਾ ਸੀ। ਨਾਲੇ ਡੀਸੀ ਸਾਹਿਬ ਨੇ ਉਹਨਾਂ ਨੂੰ 2 ਕੁ ਲੱਖ ਰੁਪਏ ਆਪਣੇ ਵੱਲੋਂ ਦਿੱਤਾ ਸੀ ਜੀ। ਇਹਨਾਂ ਨੂੰ ਸਗੋਂ ਮੇਰੀ ਮਦਦ ਕਰਨ ਦੀ ਬਜਾਏ ਮੇਰੇ ਤੇ ਕੇਸ ਠੋਕਿਆ ਜੀ। ਕੇਸ ਦੇ ਨਾਲ ਨਾਲ ਜਿਹੜੀ ਕੁੱਟਮਾਰ ਹੋਈ ਨਾ, ਉਹ ਬਹੁਤ ਗਲਤ ਕੰਮ ਹੋਇਆ ਜੀ।
ਤਾਂ ਇਹ ਬਿਲਕੁਲ ਨੌਜਵਾਨ ਹੈ ਜੋ ਕਿ ਵਿਦੇਸ਼ ਦੇ ਵਿੱਚ ਨਾ ਜਾ ਕੇ ਪੰਜਾਬ ਦੇ ਵਿੱਚ ਕੰਮ ਕਰਨਾ ਚਾਹੁੰਦਾ ਹੈ, ਪਰ ਜਿੱਥੇ ਅਜਿਹੀਆਂ ਚੀਜ਼ਾਂ ਹੋਣ ਲੱਗ ਪੈਂਦੀਆਂ ਨੇ, ਜਿਸ ਤੋਂ ਬਾਅਦ ਕਾਫੀ ਇਹਨਾਂ ਦਾ ਦਿਲ ਟੁੱਟਦਾ ਹੈ ਅਤੇ ਇਹ ਸੋਚਣ ਤੇ ਮਜਬੂਰ ਹੋ ਜਾਂਦੇ ਨੇ ਕਿ ਅਸੀਂ ਪੰਜਾਬ ਦੇ ਵਿੱਚ ਕਿਉਂ ਰਹੀਏ, ਕਿਉਂ ਨਾ ਵਿਦੇਸ਼ ਚਲੇ ਜਾਈਏ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.